ਇਹ ਆਪਣਾ ਨਾਲੇ ਜਥੇਦਾਰ ਵੀ ਹੈ ਜੀ, ਸਰਕਲ ਪ੍ਰਧਾਨ ਵੀ।
ਹਾਂ, ਦੱਸੋ ਕੀ ਕੀ ਕਿਵੇਂ ਚੱਲ ਰਿਹਾ? ਕੌਣ ਕਮੇਟੀ ਆਪਣੇ ਬੰਦੇ ਲਾ ਰਹੇ ਕਿਵੇਂ?
ਹਾਂਜੀ, ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਹਾਂ ਹਾਂ
ਅਸੀਂ ਇੱਥੇ ਪਹਿਲੇ ਦਿਨ ਜ਼ੋਰ ਦਿੱਤਾ ਲਾ ਕੇ ਸਾਰੀ ਸੰਗਤ ਨੂੰ ਇਕੱਠਿਆਂ ਕਰਕੇ ਸ਼ੁਰੂ ਕੀਤਾ ਕੰਮ। ਸਤਿ ਸ਼੍ਰੀ ਅਕਾਲ ਬਾਬੇ ਸਾਹਿਬ। ਤੇ ਫਿਰ ਸਿਰਸਾ ਸਾਹਿਬ ਵੀ ਆਏ ਸਾਡੀ ਮਦਦ ਦੇ ਵਾਸਤੇ। ਫਿਰ ਹੋਰ ਸੰਸਥਾਵਾਂ ਚ ਮੋਗੇ ਤੋਂ ਆਪਾਂ ਬਾਬਾ ਗੁਰਮੀਤ ਸਿੰਘ ਉਹਨਾਂ ਨੂੰ ਸੱਦਿਆ ਸੀ। ਉਹਨਾਂ ਨੇ ਬੰਨ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਗਏ ਵੀ ਇਸ ਤਰੀਕੇ ਨਾਲ ਕੰਮ ਕਰੋ, ਫੇਲਾ ਵਾਲੇ ਦਾ ਪਾਣੀ ਬਹੁਤ ਤੇਜ਼ ਹੈ ਸਪੀਡ ਦੇ ਵਿੱਚ, ਤੇ ਬੰਨ ਨਹੀਂ ਬਚ ਸਕਦਾ, ਤੇ ਤੁਸੀਂ ਆਪਣਾ ਇਲਾਕਾ ਬਚਾ ਲਓ ਬੋਰੀਆਂ ਬਾਰੀਆਂ ਲਾ ਕੇ ਕਿਸੇ ਤਰੀਕੇ ਦੇ ਨਾਲ। ਹੁਣ ਸੰਗਤ ਸਾਰੀ ਲੱਗੀ ਆ ਤੇ ਪ੍ਰਸ਼ਾਸਨ ਵੀ, ਐਸਡੀਓ ਸਾਹਿਬ ਆਵੇ, ਇਹ ਵੀ ਲੱਗੇ ਸਾਨੂੰ, ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਅਸੀਂ ਇਹਨਾਂ ਨੂੰ ਕਰਦੇ ਆ, ਸਾਡੀ ਕਰਦੇ ਆ। ਪਰ ਤਗਲੇ ਲੈਵਲ ਤੇ ਹੁਣ ਕੰਮ ਚੱਲ ਰਿਹਾ, ਸੰਗਤ ਸਾਰੀ ਪੈ ਗਈ ਇਲਾਕੇ ਦੀ।
ਸਰਕਾਰ ਕੋਲ
ਪਰ ਇੱਥੇ ਨੁਕਸਾਨ ਆ ਵੇਖੋ, ਆਹ ਵੀ ਸਾਰੀਆਂ ਬੋਰੀਆਂ ਸਾਰਾ ਬੰਨੇ ਹੋਇਆ ਜੀ, ਦਰਿਆ ਇੱਥੇ ਆ ਗਿਆ ਸੀ।
ਕਿੱਥੇ ਕਰ ਰਿਹਾ ਉੱਥੇ ਉੱਥੇ?
ਆਹ ਦਰਿਆ।
ਇਹ ਸਪੈਦੇ ਵੱਢ ਵੱਢ ਕੇ ਅਸੀਂ ਸੁੱਟੇ ਸਾਰੇ ਵਿੱਚ ਤੇ ਬੋਰੀਆਂ ਲਾ ਲਾ ਕੇ ਟੈਂਪਰੇਰੀ ਕੰਮ ਚਲਾਉਣੇ ਜਿੰਨਾ ਚਿਰ ਉਹ ਜੰਗਲਾਤ
ਉਹ ਜੈਸਾ ਜੀ, ਅੱਗੇ ਆਜੋ, ਅੱਗੇ ਆਜੋ, ਕਰ ਲਓ ਗੱਲ। ਅਮਨ ਆਜੋ ਅੱਗੇ, ਇਹ ਬੰਦੇ ਕੰਮ ਕਰ ਰਹੇ ਸਾਰੇ।
ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ।
ਆਜੋ ਅੱਗੇ।
ਇਹ ਦਰਿਆ ਜਿਹੜਾ ਉਹ ਜੰਗਲਾਤ ਦੇ ਨਾਲ ਵਗਦਾ ਸੀ ਜੀ। ਇੱਥੇ ਇੱਕ ਧੁੱਸੀ ਸੀ, ਆਹ ਬੰਨ ਸੀ ਸਾਰੇ, ਇਹ ਸਾਰੀ ਖੋਰ ਪੈ ਕੇ ਦਰਿਆ ਇੱਥੇ ਆ ਗਿਆ ਮੇਨ 30 ਫੁੱਟ 35 ਫੁੱਟ ਡੂੰਗਾ ਅਸੀਂ ਕੀਤਾ ਸੀ ਤਾਂ ਉਹ ਜਿਹੜਾ ਸਾਰਾ ਪੱਥਰ ਸੁੱਟਤਾ, ਰਾਤ ਨਹੀਂ ਪੁੱਟੀ ਗਈ, ਸਿੱਧਾ ਦਰਿਆ ਪੁਲ ਨੂੰ ਨਹੀਂ ਹੋਇਆ ਤਾਂ ਤੱਕ ਇਹ 20 25 ਪਿੰਡ ਜਿਹੜੇ ਖਤਰੇ ਦੇ ਨਿਸ਼ਾਨ ਹੇਠ।
ਆਹ ਤਾਂ ਮੈਨੂੰ ਲੱਗਦਾ ਸਾਰਾ ਹੀ ਬਹੁਤ ਖਤਰਨਾਕ ਬਣ ਗਿਆ।
ਇੱਥੇ ਘਰ ਹੀ 12 13 ਘਰ ਹੀ ਉਹ ਰੁੜ ਗਏ ਆ, ਦੁਕਾਨਾਂ ਰੁੜ ਗਈਆਂ।
ਆਬਾਦੀ ਉਹਨਾਂ ਦੀ ਇੱਕ ਮਸੀਤ।
ਇਹ ਜਗ੍ਹਾ ਤੇ ਮਸਜਿਦ ਸੀ, ਉਹ ਵੀ ਰੁੜ ਗਈ, ਇਹ ਵੀ ਰੁੜ ਗਈ।
ਹਾਂਜੀ।
ਇਹ ਬੰਦੇ ਇਹਨਾਂ
ਜਿੰਨਾ ਚਿਰ ਤੱਕ ਉਹ ਜੰਗਲਾਤ ਨਹੀਂ ਪੁੱਟੀ ਉਹਨਾਂ ਚਿਰ ਮਸਲਾ ਨਹੀਂ ਹੋਣਾ ਸਾਡਾ।
ਮੈਂ ਬੋਆ ਹਲਕੇ ਚ ਹੈ ਜਮਾ ਪਠਾਨਕੋਟ ਤੇ ਭੋਆ ਹਲਕਾ ਪਠਾਨਕੋਟ ਦੇ ਨਾਲ, ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਰੁੜ ਗਿਆ ਹੈ।
ਹਾਂਜੀ।
ਜਿੱਥੇ ਮੈਂ ਖੜਾ ਹਾਂ ਇੱਥੇ ਪੂਰੇ 100 150 ਦੁਕਾਨ ਹੁੰਦੀ ਸੀ ਤੇ ਇੱਥੇ ਉਹ ਸਾਹਮਣੇ ਗੁੱਜਰਾਂ ਦਾ ਉੱਥੇ ਡੇਰਾ ਵੀ ਸੀ, ਸਾਰਾ ਰੁੜ ਗਿਆ।
ਮਸੀਤ ਵੀ ਇੱਕ
ਤੇ ਮਸਜਿਦ ਵੀ ਸੀ ਇੱਥੇ।
ਹਾਂਜੀ।
ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਮੈਂ ਲੋਕੀ ਸਾਰੇ ਲੱਗੇ ਐ, ਸਾਰੀ ਮਿਹਨਤ ਕਰ ਰਹੇ ਐ।
ਹਾਂਜੀ।
ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ, ਕਿਵੇਂ ਕਰਨਾ ਹੈ?
ਤੁਹਾਡੇ ਸਹਿਯੋਗ ਦੀ ਲੋੜ ਹੈ।
ਤੁਹਾਡੇ ਸਹਿਯੋਗ ਦੀ ਲੋੜ ਹੈ ਜੀ।
ਜਥੇਦਾਰ ਜੀ, ਤੁਸੀਂ ਦੱਸੋ ਨਾ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ ਕੋਈ ਗੱਲ ਹੈ।
ਅਸੀਂ ਭੇਜ ਦਿਆਂਗੇ ਮੈਸੇਜ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਪਏਗੀ।
ਤੁਸੀਂ ਹੈਂ?
ਕੋਈ ਨਹੀਂ, ਮੈਂ ਇੱਥੇ ਹਾਂ ਬਸ। ਕੋਈ ਨੀ, ਜੋ ਇਹਨਾਂ ਦੀ ਲੋੜ
ਕਿਸੇ ਚੀਜ਼ ਦੀ ਲੋੜ ਹੋਏ ਤੁਸੀਂ ਮੈਨੂੰ ਦੱਸ ਦਿਓ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਹਲਕਾ ਜਾ ਤੁਸੀਂ ਸਾਰੀ ਜੋ ਚੀਜ਼ ਦੀ ਲੋੜ ਹੈ, ਲੋੜ ਦੱਸ ਦਿਓ, ਮੈਂ ਨਾਲ ਦੇ ਨਾਲ ਭੇਜ ਦੂੰਗਾ।
ਇਹਨੂੰ ਯਾਦ ਕਰਦਾ
ਠੀਕ ਹੈ, ਬੇਨਤੀ ਕਰਨੀ, ਇਸ ਤੋਂ ਨਾ ਜਿਹੜਾ ਦਰਿਆ ਯੂ ਟਰਨ ਲੈਂਦਾ ਜੀ, ਉਸੇ ਕਰਕੇ ਆ ਸਾਰਾ ਚਪੇਟ ਚ ਆਂਦਾ ਹੈ ਜੰਗਲਾਤ ਦੀ ਜਗ੍ਹਾ।
ਜੰਗਲਾਤ ਪੁੱਟਣੇ ਬਹੁਤ ਜ਼ਰੂਰੀ ਹੈ।
ਮੈਂ ਤੁਹਾਨੂੰ ਸਹੀ ਦੱਸਾਂ,
ਹਾਂਜੀ। ਆਹ ਲੋਕਲ ਬੰਦਾ ਜੀ ਗੱਲ ਦੁਕਾਨਦਾਰ।
ਸਰ ਡੁੱਬ ਗਿਆ ਜੀ, ਰੁੜ ਗਿਆ, ਦਰਿਆ ਦੇ ਵਿੱਚ ਪੈ ਗਿਆ।
ਕੀ ਡਿੱਗਾ ਤੇਰਾ?
ਦੱਸ ਬੋਲੋ।
ਹਾਂਜੀ, ਸਾਡੇ ਦੋਨਾਂ ਭਰਾਵਾਂ ਦਾ ਘਰ ਆ, ਉਹ ਸਾਹਮਣੇ ਘਰ।
ਬੋਲੋ ਤਾਂ ਇੱਧਰ ਦੱਸਣ ਸਾਹਿਬ।
ਅੱਛਾ।
ਉਹ ਸਾਰਾ ਰੁੜ ਗਿਆ, ਕੋਈ ਸਮਾਨ ਨਹੀਂ ਬਚਿਆ, ਕੁਛ ਨਹੀਂ ਬਚਿਆ ਸਾਡੇ ਕੋਲ।
ਇਹ ਸਿਰਫ ਜਾਨ ਬਚਾ ਕੇ ਭੱਜੇ ਜੀ ਉਸ
ਜਾਨ ਬਚਾ ਕੇ ਬੱਚੇ।
ਜਾਨ ਬੜੀ ਮੁਸ਼ਕਲ ਬਚਾਈ ਉਹਲੇ ਜਿਹੜੇ ਪਾਣੀ ਯਕਦਮ ਆਇਆ, ਢਾਹ ਦੇ ਢਾਹ ਪਾਣੀ ਆਇਆ।
ਅਸਾਂ ਦੁਕਾਨਦਾਰਾਂ ਦਾ ਸਾਰਾ ਸਮਾਨ
ਜਿਹੜੇ ਲੋਕ ਆ ਉੱਥੇ ਰਹਿੰਦੇ, ਹੁਣ ਕਿੱਧਰ ਚਲੇ ਗਏ?
ਉਹ ਕੋਈ ਰਿਸ਼ਤੇਦਾਰਾਂ ਦੇ ਰਹਿ ਰਹੇ ਨੇ, ਰਿਸ਼ਤੇਦਾਰਾਂ ਦੇ ਰਹਿ ਰਹੇ ਇੱਕ ਪੰਮਾ ਪੋਲਾ ਪਿੰਡ, ਉਹ ਬਿਲਕੁਲ
ਇੱਥੇ ਕੋਈ ਨਹੀਂ।
ਇੱਥੇ ਕੋਈ ਜ਼ਮੀਨਾਂ 'ਚ ਵੀ ਪਾਣੀ ਆਇਆ ਕਿ ਨਹੀਂ?
ਖਤਮ ਹੋ ਗਿਆ। ਬਹੁਤ ਜ਼ਿਆਦਾ ਜੀ। ਅੱਗੇ ਮਾਖਣਪੁਰ ਤਾਸ਼, ਉਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੀ ਕਰਾਂਗੇ ਆਪਾਂ?
ਬਹੁਤ ਜ਼ਿਆਦਾ ਨੁਕਸਾਨ।
ਜਦੋਂ ਪਾਣੀ ਥੱਲੇ ਆਇਆ, ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਨਾਲ ਕਰਾਏ ਤੇ ਨਾਲ ਡੀਜ਼ਲ ਭੇਜ ਕੇ ਆਪਾਂ ਹਿੰਮਤ ਕਰਕੇ ਸਾਰੇ ਹੀ ਪੱਧਰੀ ਕਰਾ ਦਾਂਗੇ।
ਹਾਂਜੀ ਹਾਂਜੀ ਜ਼ਮੀਨ ਜਿਹੜੀ ਪੱਧਰੀ ਕਰਾ ਦਿਓ। ਹਾਂਜੀ, ਹਾਂਜੀ।
ਸਾਰੇ ਉਹ ਸਾਰੀ ਸੇਵਾ ਆਪਾਂ ਲਵਾਂਗੇ।
ਪਾਣੀ ਭਰੇਗਾ, ਟਰੈਕਟਰ ਤੇ ਡੀਜ਼ਲ। ਚਲੋ ਠੀਕ ਹੈ ਜੀ।
ਸਾਰੇ ਕਰਾਂਗੇ।
4-500 ਕਿੱਲਾ ਜੀ, ਉਹ ਬਿਲਕੁਲ ਖਤਮ ਹੋ ਗਿਆ।
ਉਹ 4-500 ਕਿੱਲੇ ਆਪਾਂ ਜਦੋਂ ਮੌਕਾ
ਬੇਨਤੀ ਹੈ ਜੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਵਾਓ।
ਮੈਂ ਤਾਂ ਕਹਿ ਦੂੰਗਾ, ਪਰ ਤੁਹਾਨੂੰ ਪਤਾ ਹੈ ਝਾੜੂ ਵਾਲਿਆਂ ਦੀ ਸਰਕਾਰ ਹੈ।
ਤੁਹਾਡਾ ਕਹਿਣਾ ਸਭ
ਜੇ ਪ੍ਰਮਾਤਮਾ ਮਿਹਰ ਕਰੇ, ਆਪਣੀ ਬਣ ਜਾਂਦੀ ਹੈ ਤੇ ਮੈਂ ਪੁਰਾਣੇ ਵੀ ਕਰ ਦੂੰਗਾ, ਦੇਖੀ।
ਹੋਵੇਗੀ ਮਿਹਰ।
ਕਰ ਲਓ ਪੀਟੀਸੀ ਆਨ ਗੱਲ, ਪੀਟੀਸੀ ਆਨ।
ਸੁਖਬੀਰ ਸਿੰਘ ਬਾਦਲ ਅੱਜ ਭੋਆ ਹਲਕੇ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜਾ ਹੈ ਹੜ੍ਹ ਪੀੜਤਾਂ ਦੀ ਸਾਰ ਲਈ ਗਈ ਹੈ। ਸਰ, ਬੜਾ ਵੱਡਾ ਨੁਕਸਾਨ ਹੋਇਆ ਇੱਥੇ, ਕਾਫੀ ਜ਼ਿਆਦਾ ਜਿਹੜਾ ਬਾਜ਼ਾਰ ਵੀ ਸੀ ਇੱਥੇ ਔਰ ਲੋਕਾਂ ਦੀ ਜਿਹੜੀ ਹੈ ਹੁਣ ਟੇਕ ਹੈ, ਮਦਦ ਤੁਹਾਡੇ ਵੱਲੋਂ ਮੰਗੀ ਗਈ ਹੈ।
ਦੇਖੋ, ਇੱਕ ਤਾਂ ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਜਿੰਨੇ ਸਾਡੇ ਬੈਂਕ ਦੇ ਕਰਜ਼ੇ ਹੈ, ਜਿੰਨੇ ਕੋਆਪਰੇਟਿਵ ਬੈਂਕ ਦੇ ਕਰਜ਼ੇ, ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਹੈ ਸਰਕਾਰ ਨੂੰ। ਬਾਕੀ ਇਸ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ, ਇੱਕ ਸਾਰੀ ਦੁਕਾਨਾਂ ਦਾ ਹੋਇਆ। ਇਹਦੀ ਕੰਪਨਸੇਸ਼ਨ ਇਮੀਡੀਏਟਲੀ, ਮੈਂ ਹੈਰਾਨ ਹਾਂ, ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਹੀ ਨਹੀਂ ਕੀਤੀ ਗਈ। ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦਾ ਲੈਵਲ ਥੱਲੇ ਹੋਇਆ, ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪੱਧਰੇ ਅਸੀਂ ਅਕਾਲੀ ਦਲ ਤਰਫੋਂ ਕਰਾਂਗੇ।
ਬਿਲਕੁਲ, ਅੱਗੇ ਪੁਲ ਵੀ ਜਿਹੜਾ ਹੈ ਉਹ ਅਕਾਲੀ ਸਰਕਾਰ ਵੇਲੇ ਬਣਿਆ ਸੀ, ਹੁਣ ਤੱਕ ਅਸੈਸਮੈਂਟ ਵੀ ਜਿਹੜਾ ਆਈ ਹੈ, ਅਸੈਸਮੈਂਟ ਵੀ ਨਹੀਂ ਹੋਈ, ਲੋਕਾਂ ਦੇ ਵਿੱਚ ਭਾਰੀ ਰੋਸ ਹੈ।
ਦੇਖੋ, ਸਰਕਾਰ ਤਾਂ ਐਟ the moment ਜਮਾਂ ਹੀ ਡੈਡ ਹੈ, ਪਰ ਮੈਂ ਲੋਕਾਂ ਨੂੰ ਹੌਸਲਾ ਦਿੰਦਾ, ਚਲੋ ਨੁਕਸਾਨ ਤਾਂ ਹੋ ਗਿਆ, ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਇੰਚਾਰਜ ਨੂੰ ਦੱਸਦਾ, ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇਣ, ਨਾਲ ਦੇ ਨਾਲ ਮੈਂ ਭੇਜ ਦੂੰਗਾ। ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚ ਤੋਂ ਸਿਲਟ ਚਲੇ ਜਾਊਗਾ, ਜੋ ਪਾਣੀ ਹੋਊਗਾ, ਉਹ ਸਾਰਾ ਪੱਧਰਾ ਅਸੀਂ ਅਕਾਲੀ ਦਲ ਕਰੂਗਾ।
ਇੱਕ ਸੁਖਬੀਰ ਜੀ, ਬੜੀ ਇਹ ਆਣੀ ਹੈ ਜਿਹੜੀ ਸਿਲਟ ਆ ਗਈ ਹੈ, ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ, ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ, ਉਹ ਵੀ ਥੋੜਾ ਜਿਹਾ ਸਰਕਾਰ ਹੋ ਗਈ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ
ਕੋਈ ਫਰਕ ਨਹੀਂ ਪੈਂਦਾ, ਅਕਾਲੀ ਦਲ ਅੱਗੇ ਲੱਗੂਗਾ। ਜੇ ਪਰਚੇ ਕਰਨਾ ਸਾਡੇ ਤੇ ਕਰ ਦੇਣ, ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਵਾਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰ ਦਾਂਗੇ।
ਬਿਲਕੁਲ।
ਸਰ, aam admi party ਨੇ ਦੌਰੇ ਕੀਤੀ ਆਏ, ਕੀ ਦੇਖਦੇ ਹੋ?
ਮੈਂ aam admi party ਬਾਰੇ ਕੁਝ ਨਹੀਂ ਕਹਿਣਾ।